ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ। ਅੱਜ ਸਵੇਰੇ ਸਵੇਰੇ ਆਪਾਂ ਨੇ ਬਣਾਉਣਾ ਬ੍ਰੇਕਫਾਸਟ। ਕਈਆਂ ਦੀ ਚੋਇਸ ਅਲੱਗ-ਅਲੱਗ ਹੁੰਦੀ ਆ। ਸਾਡੀ ਮਹਿਕ ਨੂੰ ਰੋਜ਼ ਮੱਕੀ ਦੀ ਰੋਟੀ ਦੇ ਵਿੱਚ ਮੇਥੇ ਮੋਥੇ, ਮੂਲੀ, ਕਿੰਨਾ ਕੁਝ ਪਾ ਕੇ, ਲਸਣ ਵਗੈਰਾ ਪਾ ਕੇ ਖਾਣ ਦੀ ਆਦਤ ਆ। ਤੇ ਅੱਜ ਅਸੀਂ ਬਣਾਉਣੀ ਆ ਚਟਨੀ। ਤੇ ਹੁਣ ਰੋਟੀਆਂ ਦਾ ਪੈ ਰਿਹਾ ਰੌਲਾ ਵੀ ਕਿਹੜੀ ਖਾਣੀ ਆ। ਅੱਜ ਮੈਂ ਸਾਰਾ ਕੁਝ ਮਿਕਸ ਕਰਕੇ ਵਿੱਚੇ ਮੱਕੀ ਦਾ, ਬਾਜਰੇ ਦਾ, ਕਣਕ ਦਾ, ਸਾਰਾ ਕੁਝ ਕਰਕੇ ਮਿੱਸੀਆਂ ਰੋਟੀਆਂ ਬਣਾ ਦੇਣੀਆਂ ਨੇ। ਤੇ ਚਟਨੀ ਬਣਾਉਣ ਲਈ ਜੀ ਆਪਾਂ ਨੇ ਮੂਲੀ ਦੀ ਚਟਨੀ ਬਣਾਉਣੀ ਆ ਅੱਜ, ਬਹੁਤ ਟੇਸਟੀ ਹੁੰਦੀ ਆ। ਮੂਲੀ ਲਈ ਆ ਆਪਾਂ ਨੇ, ਧਨੀਆ ਲਿਆ, ਹਰਾ ਪਿਆਜ਼ ਲਿਆ, ਹਰੀਆਂ ਮਿਰਚਾਂ, ਲਾਲ ਟਮਾਟਰ, ਚਿੱਟਾ ਲਸਣ ਤੇ ਹਰੇ ਮੂਲੀ ਦੇ ਪੱਤੇ। ਤੇ ਗੈਸ ਆਪਾਂ ਨੇ ਔਨ ਕੀਤਾ ਹੋਇਆ ਤੇ ਲਸਣ ਨੂੰ ਆਪਾਂ ਥੋੜਾ ਜਿਹਾ ਫਰਾਈ ਕਰ ਲਾਂਗੇ। ਵੈਸੇ ਤਾਂ ਅਸੀਂ ਕੱਚਾ ਵੀ ਬਹੁਤ ਖਾਂਦੇ ਆ। ਮਿਰਚਾਂ ਦੀ ਚਟਨੀ ਦੇ ਵਿੱਚ ਪਾ ਕੇ ਮੈਂ ਸੋਚਿਆ ਥੋੜਾ ਜਿਹਾ ਫਰਾਈ ਕਰ ਲਈਏ।
ਇੱਕ ਵਾਰ ਮੈਂ ਢੂਈ ਤੜਾ ਲਈ, ਦੂਜੀ ਵਾਰ ਫੇਰ।
ਫਿਰ ਇਸਕੇ ਉੱਪਰ ਮਤ ਕਰੋ, ਪਿੱਛੇ ਫੇਂਕ ਦੋ। ਤੇ ਥੋੜਾ ਜਿਹਾ ਆਪਾਂ ਨੇ ਟਮਾਟਰ ਨੂੰ ਇਹਦੇ ਵਿੱਚ ਭੁੰਨ ਲੈਣਾ, ਪੋਲਾ ਜਿਹਾ ਕਰ ਲੈਣਾ, ਯਾਨੀ ਕਿ ਉੱਤੋਂ ਛਿਲਕਾ ਜਿਹਾ ਉੱਪਰ ਜਿਹੜਾ ਇਹਦਾ। ਤੇ ਜੇ ਲਸਣ ਤੇ ਟਮਾਟਰ ਆਪਾਂ ਨੇ ਭੁੰਨ ਲਿਆ ਸੀਗਾ ਤੇ ਉੱਤੋਂ ਛਿਲਕਾ ਉਤਾਰਤਾ ਇਹਦਾ ਆਪਾਂ ਨੇ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਮਿਰਚਾਂ ਕੁੱਟਾਂਗੇ, ਕਿਉਂਕਿ ਫਿਰ ਇਹ ਜ਼ਿਆਦਾ ਮੋਟੀਆਂ ਰਹਿ ਜਾਂਦੀਆਂ ਨੇ।
ਦੋ ਬੰਦਿਆਂ ਨੇ ਕਹਿਣਾ ਮਿਰਚਾਂ ਘੱਟ ਨੇ।
ਬਹੁਤ ਮਿਰਚ ਆ ਰਹੀ, ਚਟਨੀ ਭੋਰਾ ਬਣ ਜਾਣੀ ਆ।
ਹਾਂ, ਪਰ ਫਿਰ ਵੀ।
ਤੇ ਨਮਕ ਨਮਕ ਸ਼ਾਇਦ ਜ਼ਿਆਦਾ ਨਾ ਹੋਵੇ, ਫਿਰ ਰੌਲਾ ਪਾਉਣਗੇ। ਛੋਟੀ ਤੇ ਇਹ ਦੋਨੇ ਜਾਣੇ ਨਮਕ ਨੂੰ ਵੀ ਬਹੁਤ ਰੌਲਾ ਪਾਉਂਦੇ ਨੇ, ਮਿਰਚ ਨੂੰ ਵੀ ਬਹੁਤ ਪਾਉਂਦੇ ਨੇ।
ਕੋਈ ਨਾ, ਹੁਣ ਚੱਲਣ ਦੋ।
ਬਾਅਦ ਚ ਵੀ ਪੈ ਜਾਊਗਾ। ਹੂੰ ਤੇ ਹੁਣ ਪਿਆਜ਼, ਧਨੀਆ ਤੇ ਮੂਲੀ ਦੇ ਪੱਤੇ ਸਾਰਾ ਕੁਝ ਇਕੱਠੇ ਹੀ ਪਾ ਦਾਂਗੇ। ਮੂਲੀ ਪਾਵਾਂਗੇ ਬਾਅਦ ਚ, ਕਿਉਂਕਿ ਉਹਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਨਿਕਲ ਆਉਂਦਾ।
ਅੱਛਾ, ਮੂਲੀ ਦੇ ਪੱਤੇ ਪਾਏ ਨੇ।
ਹਾਂ, ਕੀ ਹੂੰ ਹੂੰ ਮੈਂ ਤੁਹਾਨੂੰ ਦੱਸਿਆ।
ਥੋੜੀ ਜਿਹੀ ਰਹਿ ਜਾਣੀ ਆ।
ਤੇ ਹੁਣ ਜੇ ਆਪਾਂ ਸਾਰੀਆਂ ਚੀਜ਼ਾਂ ਫਿਰ ਇਕੱਠੀਆਂ ਹੀ ਪਾ ਦਿੰਨੇ ਆ, ਮੂਲੀ, ਲਸਣ ਤੇ ਟਮਾਟਰ,
ਹੁਣੇ ਹੁਣੇ ਇੱਕ ਪਿਆਜ਼ ਛਿੱਲਿਆ ਵੀ ਇਹ ਵੀ ਪਾ ਲੈਣੇ ਵਿੱਚ,
ਕਿਉਂਕਿ ਪਹਿਲਾਂ ਹਰਾ ਪਾਇਆ ਸੀ ਨਾ।
ਵੀ ਥੋੜੀ ਥਿਕਨੈਸ ਹੀ ਆ ਜਾਊਗੀ।
ਹਾਂ, ਉਹਦੇ 'ਚ ਪਾਣੀ ਸਾਰੀਆਂ ਚੀਜ਼ਾਂ 'ਚ ਵਰਤ
ਪਿਆਜ਼ ਹੋ ਗਿਆ, ਆਲੂ ਹੋ ਗਿਆ, ਇਹ ਤਾਂ ਚੀਜ਼ਾਂ 'ਚ ਵਧੀਆ ਹੀ ਪੈਂਦੇ।
ਹੂੰ
ਇਹ ਡਿਸਾਈਡ ਕਰਨਾ ਅੱਜ ਮੁਸ਼ਕਲ ਹੋ ਰਿਹਾ ਸੀ ਵੀ ਕਿਹੜੀ ਰੋਟੀ ਬਣਾਈ ਹੈ ਅੱਜ। ਕਿਹੜੀ ਬਣਾ ਰਹੇ, ਮੱਕੀ ਦੀ ਅੰਮੀ?
ਇਹਦੇ ਇਹ ਕੁਛ ਤਾਂ ਕੱਲ ਦਾ ਆਟਾ ਪਿਆ ਸੀਗਾ ਆਪਣਾ ਮੇਥਿਆਂ ਵਾਲਾ, ਤੇ ਇਹ ਹੈਗਾ ਮੱਕੀ ਤੇ ਬਾਜਰਾ।
ਅੱਛਾ ਜੀ, ਓਕੇ।
ਬਾਜਰੀ
ਆ ਇੱਕ ਪੁੱਤਰੀ ਕਹਿੰਦੀ ਹੁੰਦੀ ਆ ਵੀ ਮਿੱਸੀਆਂ ਰੋਟੀਆਂ ਕਿਵੇਂ ਬਣਦੀਆਂ ਨੇ। ਦੇਖ ਲਾ ਪੁੱਤਰਾ, ਉਸ ਗਰਮ ਪਾਣੀ ਨਾਲ ਆਟਾ ਗੁੰਨ ਲੈਣਾ।
ਆਹ ਗਰਮ ਪਾਣੀ ਇਹਦੇ ਵਿੱਚ ਭਾਫਾਂ ਨਿਕਲਦੀਆਂ ਨੇ।
ਹਾਂ, ਗਰਮ ਪਾਣੀ ਨਾਲ ਗੁੰਨ ਲੈਣਾ।
ਜਾਂ ਭੂਸਾ
ਰਾਤ ਸ਼ਰਨ ਦਾ ਮੈਸੇਜ ਆਇਆ ਪਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ। ਉਹਨੇ ਪਤਾ ਕੀ ਮੈਸੇਜ ਕੀਤਾ ਰਵੀ?
ਹਾਂਜੀ
ਮੰਮੀ ਜਿਹੜੀਆਂ ਆਪਾਂ ਸਵੇਰੇ ਸਵੇਰੇ ਰੋਟੀਆਂ ਖਾਂਦੇ ਹੁੰਦੇ ਆ ਮੱਕੀ ਦੀਆਂ
ਹਰੀ ਹਰੀ।
ਹਾਂਜੀ।
ਹਰੀਆਂ ਹਰੀਆਂ ਸਰਦੀਆਂ 'ਚ, ਉਹਦੇ 'ਚ ਕੀ ਕੁਛ ਪਾਉਂਦੇ ਆ? ਮੈਂ ਕਿਹਾ ਹਰੀ ਚੀਜ਼ ਕੋਈ ਵੀ ਪਾ ਕੇ ਕੁੱਟ ਕੇ ਪਾ ਦੇ, ਲੂਣ ਮਿਰਚ ਪਾ ਦੇ, ਲਸਣ ਪਾ ਦੇ।
ਹੂੰ, ਦੇ ਕਲਰ ਦਾ ਵੀ ਫਰਕ ਘੱਟ ਹੈ, ਤੁਸੀਂ ਦੇਖ ਹੀ ਸਕਦੇ ਹੋ।
ਹੂੰ ਹੂੰ ਬੱਚੇ ਅੱਜ ਕੱਲ੍ਹ ਦੇ ਜਿਹੜੇ ਸਕੂਲ 'ਚ ਪੜ੍ਹਦੇ ਨੇ ਉਹ ਕਹਿੰਦੇ ਨੇ ਗ੍ਰੀਨ ਰੋਟੀ, ਵੀ ਤੁਸੀਂ ਗ੍ਰੀਨ ਰੋਟੀ ਖਾਂਦੇ ਹੋ, ਸਾਡੇ ਘਰ ਦੇ ਬਣਾਉਂਦੇ ਨਹੀਂ ਹੈਗੇ।
ਹਾਂ, ਸਾਡੇ ਵੀ ਹੁੰਦੇ ਸੀਗੇ ਗ੍ਰੀਨ ਰੋਟੀ। ਇਹ ਕਿਹੋ ਜਿਹੀ ਆ ਗ੍ਰੀਨ? ਗ੍ਰੀਨ ਰੋਟੀ ਕਿਹੋ ਜਿਹੀ ਆ?
ਇੱਧਰ ਕਿਹੜੀ ਚਾਚੀ ਵੀ ਦੇਖਣ ਆਈ ਹੈ ਕਿਵੇਂ ਬਣਦੀ ਆ।
ਚਾਚੀ ਨੂੰ ਤਾਂ ਪਤਾ, ਚਾਚੀ ਨੂੰ ਤਾਂ ਇੰਨੇ ਸਾਲ ਹੋ ਗਏ, ਚਾਚੀ ਤਾਂ ਵਿਚਾਰੀ ਖਾਂਦੀ ਹੋਈ ਆ।
ਚਾਚੀ ਤਾਂ ਖਾਂਦੀ ਹੀ ਆ।
ਨਿਆਣੇ ਤਾਂ ਖੋ ਖੋ ਖਾਂਦੇ ਸੀ ਰਾਜੀਵ ਉਹਨਾਂ ਤੋਂ ਰੋਟੀਆਂ,
ਹਾਂ,
ਨਾ, ਵਧੀਆ ਲੱਗਦੀਆਂ ਨੇ।
ਲੈ ਸਕੂਲ ਨੂੰ ਵੀ ਲੈ ਜਾਂਦੇ ਸੀ ਉਹ।
ਉੱਥੇ ਵੀ ਸਾਡੇ ਵੀ ਕਾਲਜ ਮੁੰਡਾ ਸੀਗਾ, ਸ਼ਹਿਰੀ ਬੋਰਨ ਸੀਗਾ, ਉੱਧਰ ਜੈਨ ਸੀਗਾ, ਰਿਸ਼ੀ ਜੈਨ। ਉਹ ਯਾਰ ਕਹਿੰਦਾ ਗ੍ਰੀਨ ਰੋਟੀ ਕਿਹੜੀ ਹੈ, ਕਹਿੰਦਾ ਮੈਂ ਵੀ ਖਾ ਕੇ ਦੇਖਣੀ ਆ। ਰੋਟੀਆਂ ਦੀ ਸ਼ੁਰੂਆਤ ਹੋ ਗਈ, ਇੱਕ ਦੋ ਜਾਣੇ ਆ ਗਏ ਸੀਗੇ, ਉਹਦੇ ਕਰਕੇ
ਕੰਮ ਢਿੱਲਾ ਪੈ ਗਿਆ।
ਵਿੱਚ ਕਮੈਂਟਰੀ ਵਿੱਚ ਕਮੈਂਟਰੀ ਚੱਲ ਪਈ ਸੀ।
ਕੰਮ ਥੋੜਾ ਸਾ। ਇੱਕ ਜਹਾਜ਼ ਆ ਗਿਆ ਸੀ। ਇੰਨੀ ਇੰਨੀ ਪਾਤੀ ਤੇ ਸਬਜ਼ੀ ਵਾਂਗੂ ਪਾ ਲਈ।
ਇਹ ਤਾਂ ਸਬਜ਼ੀ ਵਾਂਗੂ ਪਾਈ।
ਇਹ ਆਪ ਖਾਂਦੀ ਆ ਨਾ ਸਭ।
ਮੈਂ ਕਿਹਾ ਇੰਨੀ ਜ਼ਿਆਦਾ। ਆਹ ਕਿੰਨੀ ਸੋਹਣੀ ਰੋਟੀ ਬਣੀ ਆ ਪਹਿਲੀ। ਵਾਹ ਬਈ ਵਾਹ, ਚੁੱਲ੍ਹੇ ਦੀ ਰੋਟੀ।
ਡੈਡੀ ਕਿਉਂ
ਹਾਂ, ਬਾਹਲੇ ਕਰਦੇ ਨੇ ਆ, ਢਿੱਡ ਘਿਓ ਦੀ ਨਿਸ਼ਾਨੀ ਆ।
ਕਿਵੇਂ ਬੇਇੱਜ਼ਤੀ ਕਰਦੇ ਦੱਸ, ਕਿਵੇਂ ਬੇਇੱਜ਼ਤੀ ਕਰਦੇ, ਜੇ ਕੋਈ ਸੁਣੂਗਾ ਅਗਲੇ ਨੇ ਕਹਿਣਾ ਡੈਡੀ ਨੂੰ ਕੀ ਨਹੀਂ ਦਿੰਦੇ।
ਹਾਏ। ਰਾਤ ਅਸਫੰਦ ਦੀ ਮੰਮੀ ਰੋਟੀ ਪਕਾਉਂਦੀ ਸੀਗੇ ਜਦੋਂ ਕਾਲ ਕੀਤੀ ਮੈਂ ਦੁਬਾਰਾ।
ਹਾਂਜੀ,
ਆ ਆ ਰੋਟੀ ਪਕਾਉਂਦੇ ਇੰਨੀ ਥੱਲੇ ਲਟਕਦੀ ਸੀ, ਬਹੁਤ ਵੱਡੀਆਂ ਰੋਟੀਆਂ ਬਣਾਉਂਦੇ ਨੇ।
ਲਟਕਦੀ ਹੁੰਦੀ ਆ ਨਾ। ਬਾਹਲੀ ਵਾਰ ਆਪਣੀਆਂ ਵੀਡੀਓ ਤੇ ਕਮੈਂਟ ਆਏ ਨੇ ਵੀ ਯਾਰ ਤੁਸੀਂ ਤੁਹਾਡੇ ਬਾਹਲੀਆਂ ਛੋਟੀਆਂ ਰੋਟੀਆਂ ਖਾਂਦੇ ਹੋ,
ਹਾਂ, ਬਹੁਤ ਰੋਟੀਆਂ
ਹੈਂ
ਤੇ ਘੈਂਟ ਕਰਕੇ ਵੀ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਉਰੇ ਸਾਡੀਆਂ ਬੜੀਆਂ ਨੇ, ਕਈ ਕਈ ਤਾਂ ਜਮਾਂ ਹੀ ਛੋਟੀਆਂ ਛੋਟੀਆਂ ਰੋਟੀਆਂ ਖਾਂਦੇ।
ਵੱਡੀਆਂ ਬਣਾਉਂਦੇ ਸੀ। ਆਪਣੀਆਂ ਬੜੀਆਂ ਨੇ, ਫਿਰ ਵੀ ਕੀ ਏਦੋਂ ਵੀ ਛੋਟੀਆਂ ਖਾਂਦੇ ਨੇ। ਜਦੋਂ ਮੇਰਾ ਵਿਆਹ ਮੈਂ ਇੰਨੇ ਇੰਨੀਆਂ ਕੁ ਲਾਉਂਦੀ ਸੀ ਬਸ, ਬੀਬੀ ਦੀ ਰੋਟੀ ਐਡੀ ਕੁ ਹੁੰਦੀ ਸੀ।
ਹਾਂ,
ਸਿੰਘ ਸਾਹਿਬ, ਤੁਹਾਨੂੰ ਕਾਲੀ ਮਿਰਚ ਦਾ ਹੀ ਨਹੀਂ ਪਤਾ।
ਆ ਦੇਖ ਰਵੀ ਰੋਟੀ ਕਿਵੇਂ ਭੜੋਲੇ, ਰਵੀ ਰੋਟੀ ਦੇ ਕਿਵੇਂ ਭੜੋਲੇ ਵਾਂਗੂ ਫੁੱਲ ਗਈ।
ਪਤਾ ਨਹੀਂ ਉੱਥੇ ਮੈਂ ਪਿਆ ਸੀ, ਮੈਂ ਚੱਕ ਲਿਆ ਫਿਰ। ਹੂੰ,
ਜਿਵੇਂ ਡੈਡੀ ਦਾ ਢਿੱਡ ਫੁੱਲਿਆ ਤੇ
ਹਾਂ, ਉਹ ਵੀ ਫੁੱਲ ਗਈ ਭਾਈ, ਕਿੰਨੀ ਸੋਹਣੀ ਰੋਟੀ ਬਣੀ ਹੋਈ।
ਫੂਲੀ ਫੂਲੀ ਮੱਕੀ ਕੀ ਰੋਟੀ।
ਲਿਆ ਵੀ ਆ ਜਾ।
ਮੈਂ ਕਿਤੇ ਗੋਲ ਗੱਪਾ।
ਚੁੱਲ੍ਹੇ ਦੀ ਰੋਟੀ ਦਾ ਸਵਾਦ ਤਾਂ ਹੁੰਦਾ ਜੇ ਨਾਲ ਸਵਾਹ ਲੱਗੀ ਹੋਵੇ।
ਥੋੜੀ ਬਹੁਤੀ ਸਵਾਹ ਚਾਹੀਦੀ ਆ ਨਾਲ, ਉਹਨੂੰ ਸਾਫ਼ ਜਿਹਾ ਕਰਕੇ ਖਾਣ ਦਾ ਨਜ਼ਾਰਾ ਆਉਂਦਾ।
ਹਾਂ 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 ਹਾਂ। ਹੂੰ।
ਅੱਜ ਥੋੜੀ ਜਿਹੀ ਠੰਡ ਹੈਗੀ ਆ, ਪਰ ਧੁੱਪ 'ਚ ਨਹੀਂ ਇੰਨਾ ਪਤਾ ਲੱਗਦਾ ਹੈਗਾ।
ਹੈਗੀ ਠੰਡ।
ਅੱਜ ਠੰਡ ਹੈਗੀ ਆ, ਧੁੱਪੇ ਫਿਰ ਵੀ ਬੰਦਾ ਬੈਠਾ ਰਹੇ।
ਹਾਂ। ਹੂੰ ਹੂੰ
ਸਕੂਟਰ ਮੋਟਰਸਾਈਕਲ ਵਾਲਿਆਂ ਦੀ ਤਾਂ ਠੰਡ ਹੈਗੀ ਆ।
ਹੂੰ। ਕੱਲ ਮੈਂ ਮਾਛੀਵਾੜੇ ਤੋਂ ਉੱਪਰ ਉਹਦੇ ਨਾਲ ਗਿਆ ਸੀ ਦਰਸ਼ਨ, ਕੈਪਟਨ ਦਰਸ਼ਨ ਸਿੰਘ ਦੇ ਕੋਲ।
ਹਾਂਜੀ
ਕੈਪਟਨ ਸਾਹਿਬ ਨੇ, ਦਰਸ਼ਨ ਸਿੰਘ ਮੇਰੇ ਸੀਨੀਅਰ ਜਿਹੇ ਹੁੰਦੇ ਸੀਗੇ। ਉਹ ਜਾਂਦੇ ਨੂੰ ਮੈਂ ਘਰੋਂ ਰੋਟੀ ਖਾ ਕੇ ਆਈ ਗੋਭੀ ਵਾਲੀ, ਉਹ ਰੋਟੀ ਖਾਂਦੇ ਸੀਗੇ ਸਾਢੇ ਦਸ ਵਜੇ।
ਹਾਂਜੀ।
ਉਹ ਮੈਡਮ ਕਹਿੰਦੇ ਵੀ ਤੁਸੀਂ ਰੋਟੀ ਖਾਓ। ਮੈਂ ਕਿਹਾ ਜੀ ਮੈਂ ਨਹੀਂ ਖਾਣੀ। ਕਹਿੰਦਾ ਤੂੰ ਪਾ ਰੋਟੀ, ਮੈਂ ਆਪੇ ਖਾਊਂਗਾ।
ਸਟਿਲ ਹਲੇ ਵੀ ਉਹ ਸਾਫ ਹੀ ਨੇ।
ਹਾਂ, ਕਹਿੰਦਾ ਸੀ ਸਾਹਿਬ ਨੇ। ਫਿਰ ਮੈਨੂੰ ਇੱਕ ਰੋਟੀ ਬਣਾਈ, ਮੈਂ ਜੀ ਇੱਕ ਰੋਟੀ ਖਾ ਲੂੰਗਾ। ਉਹ ਪਲੇਟਾਂ ਨੇ ਰਵੀ ਦੂਜੀਆਂ ਜਿਹੜੀਆਂ ਆਪਣੇ ਪਈਆਂ ਨੇ, ਹਾਂ ਖਾਣੇ ਵਾਲੀਆਂ।
ਲੰਗਰ ਵਾਲੀਆਂ, ਖਾਣੇ ਵਾਲੀਆਂ।
ਇੱਕ ਸਾਗ, ਕਿਆ ਬਾਤ ਆ, ਸਾਗ ਆਪਣੇ ਨੂੰ ਵੀ ਵਧੀਆ, ਵਿੱਚ ਦੇਸੀ ਘਿਓ ਇੰਨਾ, ਮੱਖਣੀ, ਮੂਲੀ, ਚਾਰ, ਕਿੰਨਾ ਕੁਛ ਰੱਖਤਾ।
ਰਵੀ
ਹਾਂਜੀ
ਉਹ ਕਹਿੰਦਾ ਤੂੰ ਪਾ ਦੇ ਖੜਾ, ਮੈਂ ਆਪੇ ਹੀ ਦਊਂਗਾ। ਖਾ ਕੇ ਫਿਰ ਆਨੰਦ ਆ ਗਿਆ। ਉਤਰਾ
ਹਾਂਜੀ।
ਉਧਰ ਖੜ ਜਾ, ਹੁਣ ਮੱਖਣੀ ਦਾ ਹੋ ਲੈਣ।
ਗੁੱਡ, ਲਾ ਲਾਜਵਾਬ ਆ।
ਕਿਹੋ ਜਿਹਾ ਫਲੇਵਰ ਆ ਰਿਹਾ?
ਚਟਣੀ ਦਾ ਕੋਈ ਸਵਾਦ ਨਹੀਂ। ਉਸ ਤੋਂ ਬਾਅਦ ਰੋਟੀਆਂ ਰਿਹਾ ਦਹੀਂ, ਤਿੰਨਾਂ ਦਾ ਮੁਕਾਬਲਾ ਇੱਕੋ ਜਿਹਾ, ਆਪੋ ਆਪਣਾ ਜ਼ੋਰ ਪੂਰਾ ਮਾਰਦੀਆਂ ਨੇ ਸਵਾਦ ਦੇ ਵਿੱਚ।
ਅੱਛਾ ਜੀ।
ਇਹਦਾ ਖਾਣ ਦਾ ਜ਼ਿਆਦਾ ਹੀ ਆਉਂਦਾ। ਇਹ ਪਤਾ ਨਹੀਂ ਮੰਮੀ ਨੇ ਕੀ ਜੜੀ ਬੂਟੀਆਂ ਪਾਈਆਂ ਨੇ ਇਹਦੇ 'ਚ।
ਘਿਓ ਤੁਸੀਂ ਛੱਡ ਹੀ ਗਏ। ਜੜੀ ਬੂਟੀਆਂ ਦਾ ਬਸ ਪਿੱਛੋਂ ਹੀ ਤੋੜ ਕੇ ਸਮਾਨ ਪਾਇਆ ਥੋੜਾ ਬਹੁਤਾ।
ਹੂੰ।
ਰੋਟੀਆਂ ਬਣੀ ਜਾ ਰਹੀਆਂ ਨੇ ਮਾਰੋ ਮਾਰ, ਬਾਹਲੀਆਂ ਤਾਂ ਬਣਦੀਆਂ ਵੀ ਨਹੀਂ ਮੈਨੂੰ ਲੱਗਦਾ।
ਨਾ ਛੇ ਸੱਤ ਅੱਠ ਬਣ ਗਿਆ।
ਉਹ ਅੱਛਾ, ਵਿੱਚ ਘਿਓ ਵਿੱਚੇ ਮੈਲਟ ਕਰਤਾ ਤੇ ਰੱਖ ਕੇ।
ਹੂੰ, ਇਹਨੇ ਆਪਦਾ ਕਰਿਆ।
ਤੁਹਾਡਾ ਵੀ ਰੱਖਤਾ ਫਿਰ।
ਤੈਨੂੰ ਮੱਖਣ ਬਾਸ਼ੇ ਲਈ।
ਮੈਨੂੰ ਕੱਚਾ ਪਿਆਜ਼ ਬਣਦਾ ਤੇ ਇਸ ਕਰਕੇ ਆਪਾਂ ਨਹੀਂ।
ਲੈ ਇਹਨੇ ਕੁੱਕ ਕਰ ਲਿਆ ਨੀ ਛੇਤੀ ਪਿਆਜ਼, ਦੇਖ ਲਓ ਇਹਦੇ ਉੱਤੇ ਰੱਖ ਕੇ।
ਕੁਛ ਵੀ ਡਾਕਟਰ ਨੇ ਸਾਰਾ ਕੁਝ ਗਲਤ ਇਹਨੂੰ ਦਿੱਤਾ ਹੋਇਆ।
ਮੰਮੀ ਤਾਂ ਨਹੀਂ ਆ ਤਾਂ ਹੋਮੋਪੈਥੀ ਦੀ ਦਵਾਈ ਨਾਲ ਕੱਚਾ ਪਿਆਜ਼ ਤਾਂ ਬੰਦ ਕਰਦੇ ਨੇ।
ਚਟਨੀ ਨਾ ਖਾਓ ਫਿਰ ਆਪਣੀ।
ਕਿੰਨੇ ਚਿਰ ਕੀ ਕਹਿੰਦੇ ਹਰਾ ਪਿਆਜ਼ ਖਾਣ ਨੂੰ ਮੇਰਾ ਬਹੁਤ ਟਾਈਮ ਦਾ ਦਿਲ ਕਰਦਾ।
ਮੇਰੀ ਰੋਟੀ ਉਹ ਨਹੀਂ
ਹੈ ਰਵੀ,
ਹਾਂਜੀ।
ਰਿੱਝਦਾ ਹੁਣ ਤਾਂ।
ਇਹ ਆਪਾਂ ਨੇ ਕੁਝ ਦਿਨ ਚੁੱਲ੍ਹਾ ਜਾਲਣਾ ਬੰਦ ਕਰ ਦੇਣਾ, ਆਪਣੇ ਚੋਂ ਇੱਕ ਮੈਂਬਰ ਜਾ ਰਿਹਾ
ਕੌਣ ਜਾ ਰਿਹਾ ਜੀ?
ਚੁੱਲ੍ਹਾ ਜਲਾਉਣ ਵਾਲਾ।
ਚੁੱਲ੍ਹਾ ਤਾਂ ਕਦੇ ਕਦੇ ਜਲਾਈਦਾ ਸ਼ੌਂਕ ਨੂੰ।
ਇਹ ਤਾਂ ਸ਼ੌਂਕੀ ਆ ਦੰਦ ਪਾਉਣੇ ਨੇ।
ਨਾ ਜੇ ਇੱਥੇ ਉਹ ਆਹ ਬੰਦ ਕਰਿਆ ਹੁੰਦਾ ਨਾ ਸਾਰਾ ਕੁਝ, ਇੱਥੇ ਹੀ ਸਮਾਨ ਰੱਖ ਲੈਣਾ ਸੀ। ਚੁੱਲ੍ਹੇ ਤੇ ਤਾਂ ਬੜਾ ਮਜ਼ਾ, ਚੁੱਲ੍ਹੇ ਵਰਗੀ ਰੋਟੀ ਤਾਂ ਕਿਤੇ ਬਣਦੀ ਨਹੀਂ।
ਹਾਂਜੀ। ਸਹੀ ਸਰ, ਰੋਟੀ ਲਓ ਜੀ।
ਚਟਣੀ ਪੂਰੀ ਘੈਂਟ ਆ ਹੂੰ, ਵਧੀਆ ਸਪਾਈਸੀ
ਹੂੰ, ਮਿਰਚ ਬਹੁਤ ਆ।
ਫਲੇਵਰ ਵਧੀਆ ਆਉਂਦਾ ਪੂਰਾ। ਕੱਲੀ ਖਾਣ ਦਾ ਬੜਾ ਨਜ਼ਾਰਾ ਆਉਂਦਾ, ਦਹੀਂ ਇਹਨੂੰ ਥੋੜਾ ਟੇਸਟ ਘਟਾ ਦਿੰਦਾ।
ਮੈਂ ਕਾਲਾ ਕੰਮ ਕਰ, ਚਟਨੀ ਨਾਲ ਰੋਟੀ ਖਾ ਲਾ, ਦਹੀਂ ਮਗਰੋਂ ਖਾ ਲਈ।
ਬਾਅਦ ਚੋਂ ਦਹੀਂ ਖਾ ਲੂੰ।
ਹਾਂ।
ਮੈਨੂੰ ਲੱਗਦਾ ਜਿਹੜੀ ਆਪਾਂ ਰੈਗੂਲਰ ਰੋਟੀਆਂ ਬਣਾਉਂਦੇ ਹਾਂ ਅੱਗੇ, ਉਹਦੇ ਨਾਲ ਵੀ ਵਧੀਆ ਲੱਗੂਗੀ ਚਟਨੀ ਵਾਲੀ।
ਹੂੰ ਉਹਦੇ ਨਾਲ ਵੀ ਵਧੀਆ ਲੱਗੂ। ਅੱਧਾ ਕੁ ਤਾਂ ਹੈਗਾ ਹੀ ਆ ਸਮਾਨ ਉਹ ਵਿੱਚ।
ਹੂੰ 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 ਰੋਟੀਆਂ ਨਾਲ ਤਾਂ ਚਟਣੀ ਪੈ ਗਈ ਨਾ,
ਹੂੰ।
ਗੱਲ ਉੱਥੇ ਹੀ ਪਹੁੰਚ ਗਈ। ਬਹੁਤ ਜ਼ਿਆਦਾ ਸਵਾਦ ਆ, ਨਾਲੇ ਪਤਾ ਵੀ ਨਹੀਂ ਲੱਗਦਾ ਵੀ ਚੀਜ਼ਾਂ ਪਾਈਆਂ ਹੋਈਆਂ ਨੇ ਵਿੱਚ ਇੰਨੀਆਂ। ਕੁੱਟਣ ਨਾਲ ਕਈ ਬੰਦੇ ਟਮਾਟਰ ਨਹੀਂ ਖਾਂਦੇ, ਕੋਈ ਕੁਛ ਨਹੀਂ ਖਾਂਦਾ ਹੈਗਾ।
ਸਾਰਾ ਕੁਝ ਖਿਲਾ ਦੋ ਕੁੱਟ ਕੇ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ।
ਹਾਂ, ਟਮਾਟਰ, ਪਿਆਜ਼, ਲਸਣ ਮੇਨ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ। ਬਹੁਤ ਜ਼ਿਆਦਾ ਘੈਂਟ ਆ, ਰੋਟੀ ਵੀ ਬਹੁਤ ਜ਼ਿਆਦਾ ਸਵਾਦ ਆ।